ਅੱਜ ਸ਼ਰਟ ਦਾ ਚੋਰਸ ਨੈਕ ਬਣਾਵਾਂਗੇ ਤੇ ਨਾਲੇ ਗੁੰਮ ਪਾਈਪਿੰਗ ਲਗਾਵਾਂਗੇ, ਉਹ ਸਿੱਖਾਂਗੇ ਅੱਜ ਆਪਾਂ। ਸਤਿ ਸ਼੍ਰੀ ਅਕਾਲ ਜੀ, ਅੱਜ ਚੋਰਸ ਨੈਕ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ 3 ਇੰਚ ਫੋਲਡ ਕਰਕੇ ਬੁਕਰਮ ਲਈ ਹੋਈ ਹੈ, 3 ਇੰਚ ਚੌੜਾਈ ਗਲੇ ਦੀ, ਉਹ ਤੋਂ ਬਾਅਦ 7.5 ਇੰਚ ਲੰਬਾਈ ਤੇ ਉਹ ਤੋਂ ਬਾਅਦ ਇੱਥੋਂ ਮੈਂ 1.5 ਇੰਚ ਲੈ ਰਹੀ ਹਾਂ। ਠੀਕ ਹੈ ਜੀ, ਇੱਥੋਂ 1.5 ਇੰਚ ਲਿਆ ਮੈਂ। ਉਹ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਉਹ ਤੋਂ ਬਾਅਦ 1-1 ਇੰਚ ਦਾ ਮਾਰਜਨ ਛੱਡ ਕੇ ਤੇ ਇਹਨੂੰ ਇਹਦੇ ਵੀ ਬਾਕਸ ਬਣਾ ਦਾਂਗੇ ਇਦਾਂ ਹੀ ਸੇਮ। ਉਹ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ ਨੈਕ ਦੀ। ਪਹਿਲਾਂ ਆਪਾਂ ਸਾਈਡ ਤੋਂ ਕਟਿੰਗ ਕਰਾਂਗੇ। ਉਸ ਤੋਂ ਬਾਅਦ ਆਪਾਂ ਵਿੱਚੋਂ ਨੈਕ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਨੈਕ ਕੱਟਿਆ ਗਿਆ ਤੇ ਆਪਾਂ ਇੱਕ ਕੱਪੜਾ ਲਵਾਂਗੇ, ਇਹਨੂੰ ਉਹਦੇ ਨਾਲ ਅਟੈਚ ਕਰਾਂਗੇ ਨੈਕ ਨੂੰ ਕੱਪੜੇ ਨਾਲ। ਹਾਫ ਹਾਫ ਇੰਚ ਦਾ ਮਾਰਜਨ ਵੱਧ ਲੈ ਕੇ ਕੱਪੜਾ ਲਵਾਂਗੇ ਆਪਾਂ। ਆ ਦੇਖੋ, ਮੈਂ ਲੈ ਚੁੱਕੀ ਹਾਂ ਕੱਪੜਾ ਤੇ ਇੱਥੋਂ ਸਾਈਡ ਤੋਂ ਮੈਂ ਫੋਲਡ ਕਰ ਦਾਂਗੀ ਕੱਪੜਾ। ਮੈਂ ਪ੍ਰੈਸ ਨਾਲ ਅਟੈਚ ਕਰ ਲਿਆ ਸੀ ਨੈਕ। ਉਹ ਤੋਂ ਬਾਅਦ ਸਾਈਡ ਤੋਂ ਫੋਲਡ ਕਰਤਾ। ਉਹ ਤੋਂ ਬਾਅਦ ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਉਹ ਤੋਂ ਬਾਅਦ ਆਪਾਂ ਇੱਥੇ ਲਾਵਾਂਗੇ ਪਾਈਪਿੰਗ, ਗੁੰਮ ਪਾਈਪਿੰਗ ਲਗਾਵਾਂਗੇ ਆਪਾਂ। ਠੀਕ ਹੈ ਜੀ, ਆਪਾਂ ਬੁਕਰਮ ਦੇ ਨਾਲ ਨਾਲ ਦੂਜੇ ਪਾਸੇ ਉਲਟੇ ਪਾਸੇ ਇੱਕ ਮਾਰਕ ਕਰ ਲਾਂਗੇ। ਬੁਕਰਮ ਦੇ ਉੱਪਰ ਹੀ ਕਰਨਾ, ਦੇਖੋ ਇਹਦੇ ਉੱਪਰ ਹੀ ਆਪਾਂ ਪਾਈਪਿੰਗ ਲਗਾਣੀ ਹੈ। ਆ ਦੇਖੋ, ਬੁਕਰਮ ਨੂੰ ਇੱਦਾਂ ਫੋਲਡ ਕਰ ਕਰਕੇ ਨੈਕ ਨੂੰ ਤੇ ਇਹਦੇ ਉੱਪਰ ਆਪਾਂ ਮਾਰਕ ਕਰ ਲੈਣੀ ਚੰਗੀ ਤਰ੍ਹਾਂ।
ਠੀਕ ਹੈ ਜੀ, ਮੈਂ ਮਾਰਕ ਕਰਤਾ, ਇਹਨੂੰ ਡਾਰਕ ਕਰ ਰਹੀ ਹਾਂ। ਇਹਨੂੰ ਚੰਗੀ ਤਰ੍ਹਾਂ ਡਾਰਕ ਕਰ ਲੈਣਾ। ਉਹ ਤੋਂ ਬਾਅਦ ਆਪਾਂ ਪਾਈਪਿੰਗ ਲਵਾਂਗੇ। ਇਹ ਤੋਂ ਬਾਅਦ ਆਪਾਂ ਪਾਈਪਿੰਗ ਲਵਾਂਗੇ ਤੇ ਪਾਈਪਿੰਗ ਦਾ ਜਿਹੜਾ ਬੰਦ ਪਾਸਾ ਹੈ, ਆਹ ਦੇਖਿਓ, ਧਿਆਨ ਨਾਲ ਦੇਖਿਓ, ਜਿਹੜੀ ਪਾਈਪਿੰਗ ਦਾ ਬੰਦ ਪਾਸਾ ਆਪਾਂ ਬਾਹਰ ਵਾਲੀ ਸਾਈਡ ਤੇ ਰੱਖਣਾ ਹੈ ਤੇ ਜਿਹੜਾ ਕਟਿੰਗ ਵਾਲਾ ਸਾਈਡ ਆ, ਆਪਾਂ ਅੰਦਰ ਵਾਲੀ ਸਾਈਡ ਤੇ ਰੱਖਣਾ। ਦੇਖੋ, ਤੇ ਇਹਦੇ ਕਿਨਾਰੇ ਕਿਨਾਰੇ ਤੇ ਆਪਾਂ ਸੀਨ ਲਗਾ ਦਾਂਗੇ। ਇਹਦੇ ਕੋਰਨਰ ਕੱਢ ਕੇ ਸੀਨ ਲਗਾਣੀ ਆ। ਠੀਕ ਹੈ ਜੀ, ਮੈਂ ਪਾਈਪਿੰਗ ਲਗਾਤੀ ਆ। ਉਹ ਤੋਂ ਬਾਅਦ ਕੋਰਨਰਾਂ ਤੇ ਛੋਟੇ ਛੋਟੇ ਕੱਟ ਲਗਾ ਲੈਣੇ ਆ। ਠੀਕ ਹੈ ਜੀ, ਉਸ ਤੋਂ ਬਾਅਦ ਸ਼ਰਟ ਦਾ ਪੀਸ ਲਵਾਂਗੇ, ਇਹਦਾ ਸੈਂਟਰ ਕਰ ਲੈਣਾ। ਮੈਂ ਪ੍ਰੈਸ ਨਾਲ ਸੈਂਟਰ ਕਰ ਚੁੱਕੀ ਹਾਂ। ਉਸ ਤੋਂ ਬਾਅਦ ਨੈਕ ਦਾ ਵੀ ਆਪਾਂ ਸੈਂਟਰ ਕਰ ਲੈਣਾ ਤੇ ਸੈਂਟਰ 'ਚ ਇੱਕ ਕੱਟ ਲਗਾ ਲੈਣਾ। ਠੀਕ ਹੈ ਜੀ, ਥੱਲੋਂ ਵੀ ਆਪਾਂ ਇਹਦਾ ਸੈਂਟਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਸ਼ਰਟ ਨਾਲ ਅਟੈਚ ਕਰਾਂਗੇ। ਸੈਂਟਰ ਕਰਕੇ ਇੱਕ ਸੈਂਟਰ 'ਚ ਇੱਕ ਸੀਨ ਲਗਾ ਦਾਂਗੇ ਆਪਾਂ। ਸੈਂਟਰ 'ਚ ਇੱਕ ਕੱਚੀ ਸੀਨ ਲਗਾ ਲੈਣੀ ਹੈ। ਠੀਕ ਹੈ ਜੀ, ਸੈਂਟਰ ਸੀਨ ਲਗਾ ਲਈ ਹੈ, ਹੁਣ ਗਲਾ ਅੱਗੇ ਪਿੱਛੇ ਨਹੀਂ ਜਾ ਸਕਦਾ। ਉਹ ਤੋਂ ਬਾਅਦ ਆਪਾਂ ਸਾਈਡ ਤੇ ਪਿੰਨਾਂ ਲਗਾ ਲਈਆਂ, ਪਿੰਨਾਂ ਨਾਲ ਮੈਂ ਅਟੈਚ ਕਰ ਲਿਆ ਤੇ ਸਾਈਡਾਂ ਤੇ ਸੀਨ ਲਗਾ ਦਾਂਗੇ ਪਾਈਪਿੰਗ ਦੇ ਉੱਪਰ ਉੱਪਰ। ਜਿੱਦਾਂ ਪਹਿਲੇ ਸੀਨ ਲੱਗੀ ਹੋਈ ਹੈ, ਉੱਥੇ ਹੀ ਆਪਾਂ ਸੀਨ ਲਗਾਣੀ ਹੈ। ਜਿੱਥੇ ਪਾਈਪਿੰਗ ਲਗਾਈ ਹੋਈ ਹੈ, ਉਹਦੇ ਉੱਪਰ ਉੱਪਰ ਹੀ ਸੀਨ ਲਗਾਣੀ ਹੈ। ਠੀਕ ਹੈ ਜੀ, ਮੈਂ ਸੀਨ ਲਗਾਤੀ ਆ। ਉਹ ਤੋਂ ਬਾਅਦ ਆਪਾਂ ਪਿੰਨਾਂ ਲਾ ਲਾਂਗੇ, ਪਿੰਨਾਂ ਉਤਾਰ ਲੈਣੀਆਂ ਤੇ ਉਹ ਤੋਂ ਬਾਅਦ ਨੈਕ ਨੂੰ ਆਪਾਂ ਕਰ ਦਾਂਗੇ ਕਟਿੰਗ।
ਠੀਕ ਹੈ ਜੀ, ਆਪਾਂ ਨੈਕ ਨੂੰ ਕਟਿੰਗ ਕਰ ਦਈਏ ਔਰ ਕੋਰਨਰ ਤੇ ਚੰਗੀ ਤਰ੍ਹਾਂ ਕੱਟ ਲਗਾ ਲੈਣੇ ਆ ਧਾਗੇ ਨੂੰ ਛੱਡ ਕੇ। ਤੇ ਸਾਈਡਾਂ ਤੇ ਵੀ ਛੋਟੇ ਛੋਟੇ ਕੱਟ ਲਗਾ ਲੈਣੇ ਆ। ਉਹ ਤੋਂ ਬਾਅਦ ਇਹਨੂੰ ਸਿੱਧਾ ਕਰਾਂਗੇ ਨੈਕ ਨੂੰ। ਤੇ ਆਪਾਂ ਪ੍ਰੈਸ ਨਾਲ ਇਹਨੂੰ ਸੈੱਟ ਕਰ ਲਾਂਗੇ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਕੱਚੀ ਸੀਨ ਲਗਾ ਦਾਂਗੇ। ਇਹਦੀ ਤਹਿ ਬਿਠਾਉਣ ਵਾਸਤੇ ਮੈਂ ਪ੍ਰੈਸ ਨਹੀਂ ਕੀਤੀ ਤੇ ਮੈਂ ਉੱਦਾਂ ਹੀ ਤਹਿ ਬਿਠਾਉਣ ਵਾਸਤੇ ਇਹਦੀ ਮਤਲਬ ਸੀਨ ਲਗਾ ਦਾਂਗੇ ਇਹਦੇ ਉੱਪਰ। ਉਹ ਤੋਂ ਬਾਅਦ ਆਪਾਂ ਕਿਨਾਰੇ ਤੇ ਸੀਨ ਲਗਾ ਦਾਂਗੇ ਪਾਈਪਿੰਗ ਦੇ ਨਾਲ। ਇਹ ਪੱਕੀ ਸੀਨ ਲਗਾਣੀ ਹੈ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਲਗਾ ਵੀ ਸਕਦੇ ਹੋ ਤੇ ਨਹੀਂ ਵੀ ਲਗਾ ਸਕਦੇ। ਗਲਾ ਤਿਆਰ ਹੈ, ਦੇਖੋ ਕਿੰਨਾ ਸਫਾਈ 'ਚ ਔਰ ਕਿੰਨਾ ਵਧੀਆ ਲੱਗਿਆ। ਦੇਖ ਸਕਦੇ ਹੋ ਤੁਸੀਂ ਪਾਈਪਿੰਗ ਲਗਾ ਕੇ ਕਿੰਨਾ ਵਧੀਆ ਲੱਗੀ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਤੁਹਾਨੂੰ ਫੁੱਲ ਸੂਟ ਦੱਸਦੀ ਹਾਂ ਲੁਕਿੰਗ ਇਹਦੀ। ਆ ਦੇਖੋ, ਫੁੱਲ ਸੂਟ ਦੀ ਨੈਕ ਦੀ ਲੁਕਿੰਗ, ਫੁੱਲ ਸੂਟ ਤਿਆਰ ਕੀਤਾ ਹੋਇਆ ਮੈਂ। ਤੇ ਇਹਦੀ ਐਮਬੋਡਰੀ ਵਾਲੀ ਸਲਵਾਰ ਹੈ, ਇਹਦੀ ਵੀ ਮੈਂ ਕਟਿੰਗ ਤੁਹਾਨੂੰ ਦੱਸਾਂਗੀ ਤੇ ਸਟਿਚਿੰਗ ਵੀ ਬਾਰੇ ਵੀ ਦੱਸਾਂਗੀ, ਕਿੱਦਾਂ ਮੈਂ ਕਟਿੰਗ ਕੀਤੀ ਹੈ, ਸਟਿਚਿੰਗ ਕੀਤੀ ਹੈ, ਤੇ ਉਹ ਵੀ ਤੁਸੀਂ ਫੁੱਲ ਵੀਡੀਓ ਦੇਖਣੀ। ਤੇ ਮੈਂ ਤਰੀਜਾਂ ਤੇ ਵੀ ਗੁੰਮ ਪਾਈਪਿੰਗ ਲਗਾਈ ਆ। Thank you for watching. ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Bye bye.